ਦੀ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਖਤਰ ਸਿੰਘ ਹੈ ਜੀ ਖਤਰ ਸਿੰਘ ਜੀ ਜਿਹੜਾ ਪਿੰਡ ਮਾਨਾਂ ਵਾਲੇ ਦੀ ਪੰਚਾਇਤ ਵੱਲੋਂ ਮਤੇ ਪਾਸ ਕੀਤੇ ਗਏ ਆ ਉਹਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਵੀ ਮਤਾ ਕੀ ਕਹਿਣਾ ਚਾਹੋਗੇ ਹਾਂ ਜੀ ਦੇਖੋ ਜੀ ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ ਇਹ ਬਹੁਤ ਹੀ ਵਧੀਆ ਜੀ ਇਹ ਭਰਾਲਾ ਅੱਜ ਤੋਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਚਲੋ ਫਿਰ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਕਦਮ ਚੁੱਕਿਆ ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਲਾਤੇ ਆ ਜੀ ਬਹੁਤ ਹੀ ਜ਼ਿਆਦਾ ਨਸ਼ੇ ਦੇ ਕਾਰਨ ਪਿੰਡ 'ਚ ਚੋਰੀਆਂ ਵਧ ਹੁੰਦੀਆਂ ਜੀ ਲੋਕਾਂ ਕੋਲ ਆ ਜਾਂਦੀਆਂ ਹੁੰਦੀਆਂ ਧੀਆਂ ਪੇਣਾ ਦਾ ਆਉਣਾ ਜਾਣਾ ਔਖਾ ਹੋਇਆ ਜੀ ਅਸੀਂ ਇਸ ਗੱਲੋਂ ਪੰਚਾਇਤ ਦੇ ਬਹੁਤ-ਬਹੁਤ ਧੰਨਵਾਦੀ ਵੀ ਜਿਹੜਾ ਨੰਮਾ ਸਾਹਿਬ ਮਤਾ ਪਾਇਆ ਅਸੀਂ ਚਾਹੁੰਦੇ ਹਾਂ ਕਿ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣਾ ਇਹ ਲੱਗਦਾ ਵੀ ਇਹਦੇ ਨਾਲ ਕੋਈ ਠੱਲ ਪਊਗੀ ਨਾ ਜੀ ਹਾਂਜੀ ਪਊਗੀ ਜੀ ਜ਼ਰੂਰ ਜੇ ਪਿੰਡ ਵਾਸੀ ਸਾਰੇ ਸਾਥ ਦੇਣ ਕੇ ਰਲ ਕੇ ਚੱਲਣਗੇ ਤੇ ਜ਼ਰੂਰ ਠੱਲ ਪਊਗੀ ਜੀ ਹਾਂਜੀ ਜੀ ਪਰਦਾ ਜੀ ਆਪਣਾ ਨਾਮ ਤੇ ਪਿੰਡ ਦਾ ਨਾਮ ਮੇਰਾ ਨਾਮ ਛਿੰਦਾ ਸਿੰਘ ਹੈ ਜੀ ਮੈਂ ਮਿਹਨਤ ਦਾ ਕੰਮ ਕਰਦਾ ਜੀ ਠੀਕ ਹੈ ਜੀ ਮੈਂ ਪ੍ਰਾਲਾ ਕੀਤਾ ਗਿਆ ਕਿਤੇ ਦਾ ਪ੍ਰਾਲਾ ਤੇ ਮਨ ਨਾਲ ਚੱਕੀ ਕੀ ਮੁਸ਼ਕਲ ਆ ਰਹੀ ਹੈ ਜੀ ਦੇਖੋ ਜੀ ਪ੍ਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ ਠੀਕ ਹੈ ਜੀ ਇਸ ਪ੍ਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਆ ਰਿਹਾ ਮੇਰੇ ਬੱਚੇ ਨੇ ਨੌਨ ਮੈਡੀਕਲ ਕੀਤਾ ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਪਿਆ ਮੈਂ ਇਸ ਟਾਈਮ ਰੋਗੇ ਕਹਿੰਦਾ ਨਸ਼ੇ ਵਾਲਾ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਇਹਨਾਂ ਤੇ ਪੂਰੀ ਬੰਦੀ ਲਾਈ ਜਾਵੇ ਮੈਂ ਇਨਾਂ ਤੋਂ ਦੁਖੀ ਹਾਂ ਬੱਚੇ ਦੇ ਉੱਥੋਂ ਬਹੁਤ ਜ਼ਿਆਦਾ ਇਹਨਾਂ ਦਾ ਬੇੜਾ ਗਰਕ ਹੋ ਜਾਏ ਇਹਨਾਂ ਨਸ਼ਿਆਂ ਦੇ ਨਾਲ ਇਸ ਬਰਬਾਦ ਕਰਦੀ ਦੁਨੀਆ ਸਾਰੀ ਸਾਰਾ ਪਿੰਡ ਬਰਬਾਦ ਕਰਕੇ ਰਹਿਤਾ ਸੋਨਰਗੇ ਬੱਚੇ ਲੋਕਾਂ ਦੇ ਰੁੱਲਦੇ ਫਿਰਦੇ ਆ ਉਹਨਾਂ ਦੀਆਂ ਮਾਵਾਂ ਰੁੰਦੀਆਂ ਫਿਰਦੀਆਂ ਧਾਵਾਂ ਮਾਰਦੀਆਂ ਫਿਰਦੀਆਂ ਵਾ ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲੰਦਿਆ ਵਾ ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ ਜਦੋਂ ਨਸ਼ਾ ਸਾਡੇ ਪਿੰਡ ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਘੇੜ ਦਾ ਬਚਾਅ ਹੋਏਗਾ ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੇ ਇੰਨਾ ਕੁ ਬੁਰਾ ਹਾਲ ਹੈ ਇੰਨੇ ਹਾਲਾਤ ਬੁਰੇ ਆ ਮੈਂ ਹੱਥ ਜੋੜ ਕੇ ਸੰਸਾ ਵਗੜੀ ਬੇਤੀ ਕਰਦਾ ਇਹ ਨਸ਼ੇ ਦੇ ਉੱਤੇ ਨੱਥ ਪਾਈ ਜਾਵੇ ਇਹਨੂੰ ਪੂਰਾ ਨਸ਼ੇ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ ਇਹਨਾਂ ਨੇ ਆਪਣੇ ਘਰ ਬਣਾ ਲਿਆ ਕੁੱਟੀਆਂ ਪਾ ਲੀਆਂ ਇਹਨਾਂ ਨੇ ਤੇ ਸਾਡੇ ਘਰ ਬਰਬਾਦ ਕਰਕੇ ਰਹਾਤੇ ਆ ਸਾਡਾ ਘਰ ਵੇਖੋ ਜਾ ਕੇ ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮੋਤਾ ਦਿਆਂ ਸਾਡਾ ਬੱਚਾ ਰੋ ਕੇ ਤੁਹਾਡੇ ਕੋਲ ਪੈਸੇ ਮੰਗਦਾ ਵਾ ਬਹੁਤ ਬੁਰੇ ਹਾਲਾ ਸਾਡੇ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋਲ ਧੰਨਵਾਦ ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਕਹਦਾ ਮੰਨਾਲਕਲਾ ਕੀ ਨਾਮ ਹੈ ਟਕਾ ਲਖਵਿੰਦਰ ਕਿਦਾਂ ਦਾ ਪ੍ਰਾਲਾ ਜਿਹੜਾ ਪੰਚਾਇਤ ਤੋਂ ਕਿਦਾਂ ਕਿੰਨੇ ਸਹਿਮਤ ਹੋ ਗਏ ਕੈਂਸਲਿੰਗ ਨਾਲ ਅਸੀਂ ਬੜੇ ਸਹਿਮਤ ਹਾਂ ਜੀ ਧੰਨਵਾਦ ਅਸੀਂ ਵੀ ਹੁਣੇ ਮੁਦਦਾ ਚੱਕਣ ਤਿਆਰ ਆਏ ਅਸੀਂ ਦੇ ਕੀ ਹਾਲਾਤ ਕੀ ਆ ਪਿੰਡ ਦੇ ਵਿੱਚ ਅਸੀਂ ਵੀ ਹੁਣੇ ਚੁੱਕਾਂਗੇ ਹੂੰ ਹੁਣ ਵੀ ਆਏ ਆਪਣੇ ਪਾਸਪੋਰਟ ਬਣਾਉਣ ਦੇ ਆਏ ਫੇਰ ਪਿੰਡ ਦਾ ਸਰਪੰਚ ਕੋ ਲੈ ਕੇ ਫੇਰ ਥਾਣੇ ਜਾਵਾਂਗੇ ਉੱਥੇ ਆਪਣਾ ਨਾਮ ਪਤ ਲਗਾਵਾਂਗੇ ਇਹ ਆਪਣਾ ਮੁਦਦਾ ਲਾਪਾ ਪਿੰਡ ਦੇ ਹਾਲਾਤ ਜਿਆਦੇ ਮਾਰੇ ਆ ਥੋੜੇ ਵੀ ਨਹੀਂ ਜੋ ਘਰ ਘਰ ਵਿੱਚਾਂ ਡਈ ਜੋ ਇੱਥੇ ਕੁੜੀ ਛੁੱਟ ਜਾਂਦੇ ਆ ਦੂਜਣ ਕਹਿੰਦੇ ਚੁੱਕ ਕੇ ਲਾਜੋ ਆ ਪਾਹੇ ਬੁੱਚ ਪਾ ਕੇ ਗਾਂ ਜਾਂਦੇ ਆ ਇਸ ਸਮੇਂ ਦੇ ਉਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ ਅਸੀਂ ਦੇ ਆਖੰਡਾ ਰੋਕ ਲੰਗਾ ਸਾਡੇ ਆਪ ਬੱਚੇ ਖੁਦ ਲੈ ਕੇ ਕਹਿੰਦੇ ਰੋਈ ਨਾ ਕੀ ਕਰੀਏ ਇਹ ਮੰਨ ਵਾਲੇ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਜੀ ਮਾਵਾਂ ਕਰ ਲਾਉਂਦੀਆਂ ਆਪਣੀਆਂ ਕਿ ਬੱਚੇ ਨੂੰ ਬਚਾਇਆ ਜਾਵੇ ਪੰਜਾਬੀ ਜਵਾਨੀ ਨੂੰ ਬਚਾਇਆ ਜਾਵੇ ਗਾਂ ਦੇ ਛੋਟੀ ਪੀੜ੍ਹੀ ਦੀ ਸੋਚੋ ਉਹ ਤੇ ਬੂੰਡੇ ਛੱਡ ਦਿੰਦੇ ਆ ਬੀੜੀਆਂ ਪੀ ਪੀ ਕਹਿੰਦੇ ਬੱਚੇ ਗਾਂ ਪੀਂਦੇ ਆ ਕੀ ਕਰੂ ਕੋਈ ਮਾਂ ਮਾਂ ਨੇ ਜਰਮਾ ਜਿਤਾ ਕਰਮਚੀ ਨੇ ਦੇ ਦਿੱਤੇ ਨਾਲ ਉਹਨੂੰ ਜੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ ਉਹ ਵਧੀਆ ਕੰਮ ਬਹੁਤ ਸਭ ਤੋਂ ਵਧੀਆ ਗੱਲ ਦੀ ਪੰਚਾਇਤ ਦਾ ਬਹੁਤ ਤਨਮਾਰਿਆ ਘਾਹ ਦਾ ਬੱਚਿਆਂ ਦਾ ਸੋਚੰਦਾ ਹੈ ਜਿਹੜੇ ਕਿਹੜਾ ਪਿੰਡ ਹੈ ਮਾਨਾ ਵਾਲਾ ਕਲਾਂ ਵੀਰਕੋੜ ਕੀ ਕਹਿੰਦਾ ਕਿ ਜਿਹੜਾ ਪੰਚਾਇਤ ਉਹ ਉਪਰਾਲਾ ਕੀਤਾ ਗਿਆ ਕਿੱਦਾਂ ਦਾ ਉਪਰਾਲਾ ਕੀਤਾ ਹਾਂ ਠੀਕ ਆ ਜੀ ਠੀਕ ਆ ਸਹਿਮਤਾ ਹੀ ਪਕਾਇਦੇ ਬਿਲਕੁਲ ਤਾਂ ਲੱਗਦਾ ਇਹਦੇ ਨਾਲ ਬੱਚੀਆਂ ਨੂੰ ਪੜਾਉਣ ਦੇ ਵਿੱਚ ਮਦਦ ਮਿਲੂਗੀ ਹਾਂਜੀ ਹਾਂਜੀ ਚਾਹੀਦਾ ਵਾ ਫੁੰਨਾ ਚੇ ਨੀ ਖਲਾ ਦੇ ਨਛੇ ਦੇ ਮਾੜੇ ਹੀ ਆ ਜੀ ਮਾੜੇ ਹੀ ਸਾਰੇ ਪਿੰਡ ਦੇ ਮਾੜੇ ਸਮਝਦੇ ਵੀ ਉਹਦੇ ਤੇ ਕੰਮ ਕਰਨ ਦੀ ਲੋੜ ਹੈ ਹਾਂਜੀ ਠੀਕ ਹੈ ਰੋਕਣਾ ਨਹੀਂ ਠੀਕ ਹੈ ਜੀ ਪੈਸਾ ਪਰ ਨਾਮ ਦਾ ਤੇ ਪੇਟ ਦਾ ਨਾ ਕੀ ਮਤਾ ਪਾਸ ਕੀਤਾ ਗਿਆ ਤੁਹਾਡੇ ਸਾਡੀ ਸਮੁੱਚੀ ਪੰਚਾਇਤ ਵੱਲੋਂ ਮੇਰਾ ਨਾਮ ਸੁਖਰਾਜ ਸਿੰਘ ਰੰਦਾਵਾ ਗ੍ਰਾਮ ਪੰਚਾਇਤ ਪਿੰਡ ਮਾਨਾ ਵਾਲਾ ਕਲਾਮ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀ ਜੋ ਸਾਡੇ ਮਹਿਰੂਮ ਨੇਤਾ ਸਾਡੇ ਡਾਕਟਰ ਮਰਮੋਹਨ ਸਿੰਘ ਸਵਰਗਵਾਸੀ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ-ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ ਜਿਹੜਾ ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ ਇਸ ਤੋਂ ਇਲਾਵਾ ਡੀਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ ਉਹ ਕੀ ਮਤੋਂ ਉਹਦੇ ਬਾਰੇ ਪੜ੍ਹੋ ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈਐਸ ਆਈਪੀਐਸ ਪੀਸੀਐਸ ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲਾਕੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇ ਉਹਦੀ ਪਰਮਿਸ਼ਨ ਲੈਣੀ ਹੋਏਗੀ ਜੇ ਉਹ ਇਸ ਦੀ ਉਲੰਘਣਾ ਕਰਦਾ ਤੇ ਉਸ ਨੂੰ 11000 ਰੁਪਏ ਦਾ ਸੀ ਜੁਰਮਾਨਾ ਪਾਵਾਂਗੇ ਇਹਨਾਂ ਨਸ਼ੇ ਦੇਖਣ ਵਾਲੇ ਨੇ ਜਾਂ ਕਰਨ ਵਾਲੇ ਨੇ ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨਾ ਬਿਲਕੁਲ ਜੀ ਬਿਲਕੁਲ ਜੀ ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਇਸੇ ਕਰਕੇ ਬਣੀ ਸੀ ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਪਰ ਆ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ ਪਰ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ ਪਰ ਅਸੀਂ ਹੁਣ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਗਾੜੀ ਵੀ ਤਕਤੀਆਂ ਲਾਵਾਂਗੇ ਜੀ ਹੁਣ ਵੀ ਉਹ ਸੁਧਰੇ ਨਾ ਦੇ ਨ ਦੇ ਕਰਕੇ ਕਿੰਨੀਆਂ ਮੌਤਾਂ ਹੋ ਗਿਆ ਮਾਨਾ ਵਾਲੇ ਦੇ ਵਿੱਚ ਮਾਨਾ ਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ ਗਾਂ ਵੀ ਜੋ ਹਾਲਾਤ ਨੇ ਜੋ ਸਾਡੇ ਬੱਚਿਆਂ ਦੇ ਹਾਲਾਤ ਨੇ ਉਹ ਵੀ ਬਹੁਤ ਤਰਸਯੋਗ ਨੇ ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ ਪਰ ਉਸ ਦੀਆਂ 2-3 ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਆ ਨੌਜਵਾਨ ਪੀਡੀ ਗਾਂ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂ ਜਿਹੜੇ ਸਪਰਮ ਆ ਉਹ ਬਹੁਤ ਵੀਕ ਹੋ ਰਹੇ ਨੇ ਗਾਂ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸ ਜਿਓ